ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਅੰਤਰਿੰਗ ਕਮੇਟੀ ਦੀ ਹੋਈ ਉਚੇਚੀ ਇਕੱਤਰਤਾ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਲੱਗੇ ਇਲਜ਼ਾਮਾਂ ਦੀ ਪੜਤਾਲ ਲਈ ਗਠਿਤ ਕੀਤੀ ਗਈ ਤਿੰਨ ਮੈਂਬਰੀ ਕਮੇਟੀ। ਦੱਸ ਦਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਉਚੇਚੀ ਇਕੱਤਰਤਾ ਅੱਜ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ ਵਿਖੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਰਦਾਰ ਗੁਰਪ੍ਰੀਤ ਸਿੰਘ ਪੁੱਤਰ ਗੁਰਦੇਵ ਸਿੰਘ ਨਿਵਾਸੀ ਮੁਕਤਸਰ ਸਾਹਿਬ ਵੱਲੋਂ ਕੀਤੀ ਸ਼ਿਕਾਇਤ ਵਿੱਚ ਲਾਏ ਗਏ ਸੰਗੀਨ ਇਲਜ਼ਾਮਾਂ ਦੇ ਦੀਰਘ ਵਿਚਾਰ ਵਟਾਂਦਰਾ ਕੀਤਾ ਗਿਆ। ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨਾਂ ਦੀ ਰਾਏ ਤੋਂ ਬਾਅਦ ਪ੍ਰਵਾਨ ਹੋਇਆ ਕਿ ਸਿੰਘ ਸਾਹਿਬ ਦੇ ਅਹੁਦੇ ਤੇ ਮਾਨ ਸਨਮਾਨ ਨੂੰ ਮੁੱਖ ਰੱਖਦਿਆਂ ਲੱਗੇ ਇਲਜ਼ਾਮਾਂ ਦੀ ਪੜਤਾਲ ਬਹੁਤ ਜ਼ਰੂਰੀ ਹੈ। ਇਕੱਤਰਤਾ ਦੌਰਾਨ ਪਾਸ ਕੀਤੇ ਮਤੇ ਰਾਹੀਂ ਪੜਤਾਲ ਵਾਸਤੇ ਸਬ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਵਿੱਚ ਸ੍ਰੀ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਰਣਜੀਤ ਸਿੰਘ ਵਿਰਕ, ਜਨਰਲ ਸਕੱਤਰ ਸ਼ੇਰ ਸਿੰਘ ਮੰਡਵਾਲ ਅਤੇ ਅੰਤਰਿੰਗ ਮੈਂਬਰ ਸਰਦਾਰ ਦਲਜੀਤ ਸਿੰਘ ਭਿੰਡਰ ਨੂੰ ਸ਼ਾਮਿਲ ਕੀਤਾ ਗਿਆ। ਇਹ ਸਬ ਕਮੇਟੀ ਮੁਕੰਮਲ ਪੜਤਾਲ ਕਰਕੇ 15 ਦਿਨਾਂ ਵਿੱਚ ਆਪਣੀ ਰਿਪੋਰਟ ਪੇਸ਼ ਕਰੇਗੀ। ਅੰਤਰਿੰਗ ਕਮੇਟੀ ਵਿੱਚ ਇਹ ਵੀ ਫੈਸਲਾ ਹੋਇਆ ਕਿ ਪੜਤਾਲ ਦੀ ਰਿਪੋਰਟ ਦੇ ਫੈਸਲੇ ਤੀਕ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁੱਖ ਗ੍ਰੰਥੀ ਤਖਤ ਸਾਹਿਬ ਦੇ ਅਧਿਕਾਰੀ ਖੇਤਰ ਵਾਲਿਆਂ ਦੀ ਸੇਵਾ ਨਿਭਾਉਣਗੇ। ਇਕੱਤਰਤਾ ਦੌਰਾਨ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਸੀਨੀਅਰ ਮੀਤ ਪ੍ਰਧਾਨ ਸਰਦਾਰ ਰਘੁਜੀਤ ਸਿੰਘ ਵਿਰਕ, ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਜਨਰਲ ਸਕੱਤਰ ਸਰਦਾਰ ਸ਼ੇਰ ਸਿੰਘ ਮੰਡਵਾਲ ਅਤੇ ਹੋਰ ਅੰਤਰਿੰਗੀ ਕਮੇਟੀ ਮੈਂਬਰ ਸ਼ਾਮਲ ਹੋਏ।
ਮੈਂ ਜਸਵੰਤ, ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਿੱਧਵਾਂ ਬੇਟ ਤੋਂ, ਪਰਮਜੀਤ ਸਿੰਘ ਰਾਏਪੁਰ ਆ, ਜਲੰਧਰ ਤੋਂ। ਅੱਜ ਨਾ ਇੱਕ ਐਮਰਜੈਂਸੀ ਮੀਟਿੰਗ ਸੱਦੀ ਸੀਗੀ। ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਦਮਦਮਾ ਸਾਹਿਬ ਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੇਵਾਵਾਂ ਖਤਮ ਕਰ ਦੇਣੀਆਂ। ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ। ਇਹ ਵੀ ਗੱਲ ਆ ਵੀ ਜੇ ਕਿਤੇ ਤੇ ਕੋਈ ਦੋਸ਼ ਲੱਗਦਾ, ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ। ਉਹ ਕਹਿੰਦੇ ਕਮੇਟੀ ਬਣਾਉਂਦੇ ਆ ਵੀ ਜੇ ਪੜਤਾਲ ਕਰਾਉਣੀ ਆ। ਸਾਡਾ ਇਹ ਖਦਸ਼ਾ ਸੀ ਵੀ ਅਸੀਂ ਵਿਰੋਧੀ ਧਿਰ ਆ, ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ। ਮੈਂ ਇੱਥੋਂ ਤੱਕ ਕਿਹਾ, ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ, ਬੜੇ ਨਿਹਾਇਤ ਸ਼ਰੀਫ ਆ ਪਰਮਜੀਤ ਸਿੰਘ, ਤੁਸੀਂ ਇਹਨਾਂ ਨੂੰ ਪਾ ਲਓ, ਸਾਡਾ ਵਿਰੋਧੀ ਧਿਰ ਦਾ ਇੱਕ ਨੁਮਾਇੰਦਾ ਤਾਂ ਹੋਵੇ, ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ। ਪਰ ਉਹ ਮੰਨੇ ਨਹੀਂ, ਪਤਾ ਨਹੀਂ ਕੀ ਖਦਸ਼ਾ ਸੀਗਾ। ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੁੱਧ ਹਾਂ। ਇੰਨਾ ਸਤਿਕਾਰ ਅਹੁਦਾ ਹੈ ਤੇ ਉਹ ਸਤਿਕਾਰ, ਜੇ ਤੁਸੀਂ ਸੇਵਾ ਮੁਕਤ ਕਰਨਾ, ਸਤਿਕਾਰ ਤਾਂ ਬਣਿਆ ਰਹਿਣਾ, ਜਲੀਲ ਨਾ ਕਰੋ, ਇੱਕ ਤਰਫਾ ਨਾ ਕਰੋ। ਜੇ ਕੋਈ ਦਰਖਾਸਤ ਤਾਂ ਕੱਲ੍ਹ ਨੂੰ ਦੂਜੇ ਸਿੰਘ ਸਾਹਿਬਾਨ ਦੇ ਖਿਲਾਫ ਵੀ ਕੋਈ ਜਾਜੂ, ਕੀ ਅਸੀਂ ਸਾਰਿਆਂ ਨੂੰ ਹਟਾ ਦਾਂਗੇ? ਦਰਖਾਸਤ ਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾਂ ਪੜਤਾਲ ਤੋਂ ਤੁਸੀਂ ਉਧਰ। ਹਾਂ, ਪੜਤਾਲ ਪਾਰਦਰਸ਼ੀ ਕਰਾਉਣੀ ਨੂੰ ਕਿਹਾ ਸੀ, ਉਹ ਮੰਨੇ ਨਹੀਂ। ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ, ਉਹੀ ਕਰੂ। ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਿਰ ਦਾ ਲੈ ਲਿਓ, ਨਾਲੇ ਅਸੀਂ ਤੁਹਾਡੀ ਪੜਤਾਲ ਦਾ ਹਿੱਸਾ। ਮੈਨੂੰ ਬਾਹਲਾ ਨਹੀਂ, ਮੈਨੂੰ ਸ਼ਾਇਦ ਆ, ਬਾਹਰ ਜਦੋਂ ਮੈਂ ਗੇਟ ਤੋਂ ਐਂਟਰ ਹੋਇਆ, ਬਿਕਰਮ ਮਜੀਠੀਆ ਇੱਥੇ ਆਏ ਸੀ ਉਦੋਂ ਪਹਿਲਾਂ, ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ।
ਮਿਲੇ ਮਿਲੇ।
ਬਾਹਰ ਸੰਗਤ ਕਹਿੰਦੀ ਸੀ ਬਿਕਰਮ ਮਜੀਠਾ ਆ ਕੇ ਗਏ ਆ।
ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਹੈ, ਉਹ 'ਚ ਕਿਹੜੇ ਕਿਹੜੇ ਮੈਂਬਰ ਨੇ?
ਉਹਦੇ 'ਚ ਜ਼ਿਆਦਾਤਰ ਉਹ ਫਿਰ ਰੌਲਾ ਜਿਹਾ ਪੈ ਗਿਆ। ਮੇਰੇ ਲੱਗਦਾ ਵੀ ਮੈਨੂੰ ਬਾਹਲਾ ਤਾਂ ਨਹੀਂ ਗਿਆਨ ਹੈ।
ਮੰਡ ਸਾਹਿਬ ਦਾ।
ਮੰਡ ਸਾਹਿਬ ਆ, ਅਹੁਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ। ਸਾਡੀ ਬੇਨਤੀ ਸੀ ਵੀ ਦੇਖੋ, ਜਿਹੜਾ ਬੀਤੇ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਆ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ। ਹਰ ਗੱਲ ਲਈ ਉਹ ਕਾਹਲੇ ਹੁੰਦੇ ਆ, ਹਰ ਗੱਲ 'ਚ ਵੀ ਇਹ ਛੇਤੀ ਗੰਡਾਸਾ ਚਲਾ ਹੀ ਦਈਏ। ਉਹ ਤੋਂ ਐਂ ਲੱਗਦਾ ਸੀਗਾ ਬਈ
ਇੰਨੀ ਕਾਹਲੀ ਵੀ ਕੀ ਪਈ ਸੀ ਜਿਹੜਾ ਅੱਜ ਇਹ ਫੈਸਲਾ ਕਰਨਗੇ?
ਤੁਹਾਨੂੰ ਕੀ ਲੱਗਦਾ ਮਜੀਠੀਆ ਜੋ ਕਹਿ ਗਏ ਨੇ ਉਹੀ ਹੋ ਰਿਹਾ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ।
ਤੇ ਫਿਰ ਮਜੀਠੀਆ ਤੁਸੀਂ ਕਹਿ ਰਹੇ ਆਏ ਸੀ ਅੰਦਰ।
ਇਹ ਤੁਹਾਡੇ ਕੋਲ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ 'ਚ ਪੁੱਛ ਸਕਦੇ ਹੋ, ਤੁਹਾਡੇ ਕੋਲ ਸਭ ਉਹਨਾਂ ਦੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ।
ਤੁਸੀਂ ਕਿਹੜੀ ਗੱਲ ਦਾ ਵਿਰੋਧ ਕੀਤਾ ਜੀ?
ਅਸੀਂ ਇਸ ਗੱਲ ਦਾ ਵਿਰੋਧ ਕੀਤਾ ਬਈ ਐਡੀ ਉੱਚੀ ਪਦਵੀ ਆ, ਤੁਸੀਂ ਇੱਕ ਜਨਰਲ ਜੀ ਪੁਰਾਣੀ ਦਰਖਾਸਤ ਲੈ ਕੇ।
ਇੱਥੇ ਮਿਲੇ ਆ ਸਵੇਰੇ।
ਅੱਜ ਦੀ ਜੋ ਮੀਟਿੰਗ ਦਾ ਏਜੰਡਾ, ਕੁਝ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਦੇ ਵਿੱਚ ਇੱਕ ਬੜਾ ਅਹਿਮ ਮਸਲਾ ਸੀ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ,
ਥੱਲੇ ਰੱਖੋ।
ਉਹਨਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਦੋਸ਼ ਲਾਏ ਗਏ ਆ, ਉਸ ਦੇ ਸਾਢੂ ਵੱਲੋਂ ਦੋਸ਼ ਲਾਏ ਗਏ ਆ। ਉਹਦੇ ਵਿੱਚ ਕੀ ਸੱਚਾਈ ਆ, ਉਹ ਸੱਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਉਹ ਜੋ ਤਿੰਨ ਮੈਂਬਰੀ ਕਮੇਟੀ ਆ, 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ। ਸੋ ਇੰਨਾ ਕੁ ਅੱਜ।
ਕਮੇਟੀ ਦੇ ਮੈਂਬਰ ਕੌਣ ਕੌਣ ਵਿੱਚ ਲਏ ਨੇ?
ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਘੂਜੀਤ ਸਿੰਘ ਵਿਰਕ, ਸਾਡੇ ਜੋ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ। ਇੱਕ ਮੈਂ ਖੁਦ ਹਾਂ ਸ਼ੇਰ ਸਿੰਘ ਮੰਡ, ਜਨਰਲ ਸਕੱਤਰ, ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ।
ਹੋਰ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ?
ਹੋਰ ਕੋਈ ਖਾਸ ਮੁੱਦਾ ਨਹੀਂ, ਇਸੇ ਤੇ ਰਿਹਾ ਅੱਜ ਜਿਹੜੀ ਸਾਰੀ ਡਿਸਕਸ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲੈ ਸਕਦੀ ਹੈ ਜੀ?
ਇਹ ਤਾਂ ਹੁਣ ਸਮਾਂ ਹੀ ਦੱਸੇਗਾ।
ਠੀਕ ਹੈ, thank you.